ਹੋਲਡਿੰਗ ਤੋਂ ਮੈਂ ਲਈ ਸਿੱਧਾ ਸਰ ਫਿਰ ਦੱਸੋ ਕੀ ਖਾਣਾ ਓਏ ਆਪਾਂ ਕਿਹੜਾ ਇੱਥੇ ਕੈਫੇ 'ਚ ਬੈਠੇ ਆਂ ਵੀ ਇੱਥੇ ਕੁਝ ਮਿਲ ਜੂ ਜੇ ਤੂੰ ਕੁਝ ਖਾਣਾ ਦੱਸ ਦੇ ਤਾਂ ਫੇਰ ਫੜ ਲਿਉਣਾ ਜਾ ਕੇ ਨਾ ਨਾ ਬਸ ਮੈਂ ਤਾਂ ਕੁਝ ਨਹੀਂ ਖਾਣਾ ਅੱਛਾ ਚਲ ਆਪਾਂ ਬਾਹਰ ਉਹ ਤੇਰੀ ਉਹ ਚਲੋ ਕੋਈ ਨਹੀਂ ਮੈਂ ਸਾਫ਼ ਕਰਿਆ ਮਾਂ ਨਹੀਂ ਤਾਂ ਦਾਗ ਪੈ ਜੂਗਾ ਸੌਰੀ ਗਲਤੀ ਨਾਲ ਓ ਕੋਈ ਗੱਲ ਨਹੀਂ ਫੇਰ ਕਿੱਡੀ ਗੱਲ ਐ ਮੈਂ ਸਾਫ਼ ਕਰਿਆ ਮਾਂ ਤੁਸੀਂ ਰੁਕੋ ਤਾ ਵਗੀਤਾ ਸਾਫ ਕਰਨਾ ਹੀ ਆ ਟੱਕੇ ਸਾਹਿਬ ਉਹ ਰੀ ਸਾਗਤ ਨਹੀਂ ਪਿਆ ਉਹ ਕੋਈ ਗੱਲ ਨਹੀਂ ਸਾਗਤ ਆ ਫਿਰ ਪਈ ਜਾਂਦਾ ਜਦੋਂ ਉੱਤੇ ਡੁੱਲ ਗਿਆ ਫੜਿਆ ਤੁਸੀਂ ਹਾਂਜੀ ਯੈਸ ਕੋਲ ਡਰਿੰਕ ਦਾ ਸਵਾਦ ਹੁੰਦਾ ਹਾਂ ਹਾਂ ਸਾਡਾ ਆਵੇ

ਤੁਹਾਡੀ ਨਾਲ ਸੌਰੀ ਮੈਂ ਕਾਲਜ ਨੂੰ ਲੇਟ ਹੋਊਗੀ ਥੋੜਾ ਜਿਹਾ ਕੋਈ ਗੱਲ ਨਹੀਂ ਮੈਨੂੰ ਪਤਾ ਲੇਟ ਤਾਂ ਕਾਨੂੰ ਹੋਣੀ ਹੀ ਹੋਈ ਤੇਰੀ ਬੱਸ ਲੇਟ ਹੋ ਗਈ ਨਹੀਂ ਭਾਬੀ ਅੱਜ ਮੇਰਾ ਓਵਰਟਾਈਮ ਸੀਗਾ ਆ ਗਏ ਅੱਛਾ ਓਵਰਟਾਈਮ ਲਾ ਕੇ ਆਈ ਹੈ ਹਾਂਜੀ ਤੇ ਨਾਲੇ ਤੁਸੀਂ ਕੁਝ ਖਾਧਾ ਆਪਣੀ ਕੰਮ ਵਾਲੀ ਵੀ ਨਹੀਂ ਦਿਖਦੀ ਕੰਮ ਮਾਰੀ ਜਾਂਦਾ ਮੈਨੂੰ ਪਤਾ ਨਹੀਂ ਆਈ ਕਿ ਨਹੀਂ ਮੈਂ ਤਾਂ ਸੁੱਤੀ ਪਈ ਸੀਗੀ ਮੈਂ ਤਾਂ ਤੈਨੂੰ ਇਹ ਕਹਿੰਦੀ ਆ ਵੀ ਮੇਰੀ ਫਿਕਰ ਨਾ ਕਰੇਗਾ ਮੈਂ ਤੇ ਤੁਹਾਡੀ ਮੁੱਟੀ ਚੀਜ਼ ਖਾ ਲਵਾਂਗੀ ਤੂੰ ਮੈਨੂੰ ਐਂ ਦੱਸਲੀ ਤੈਨੂੰ ਸ਼ਰਮਦਾ ਕਿ ਨਹੀਂ ਹਾਂ ਮੇਰੀ ਪਿਆਰੀ ਭਾਬੀ ਮੈਂ ਕੈਂਟੀਨ ਚੋ ਖਾ ਲਿਆ ਸੀ ਬਸ ਕੈਂਟੀਨ ਚੋ ਹੀ ਖਾਂਦੀ ਰਿਹਾ ਕਰ ਕੋਈ ਚੱਜ ਦੀ ਚੀਜ਼ ਵੀ ਖਾ ਲਿਆ ਕਰ ਤੈਨੂੰ ਐ ਪਤਾ ਵੀ ਹੁਣ ਜਿੱਦ ਤੇਰੇ ਭਰਾ ਨੇ ਆਣਾ ਉਹਨੇ ਮੈਨੂੰ ਗਾਲਾਂ ਕੱਢਣੀਆਂ ਨੇ ਵੀ ਕੁੜੀ ਲਿੱਸੀ ਕਰਦੀ ਉਹੋ ਪਾਪੀ ਹੁਣ ਟ੍ਰੈਂਡ ਆ ਕੁੜੀਆਂ ਪਤਲੀਆਂ ਹੀ ਸੋਹਣੀਆਂ ਲੱਗਦੀਆਂ ਨੇ ਆਹੋ ਟ੍ਰੈਂਡ ਆ ਦੇਖ ਲੈ ਐਨੀ ਵੱਡੀ ਹੋ ਗਈ ਤੇ ਲੈ ਕਹੀ ਜੀ ਗੱਲਾਂ ਕਰਦੀ ਆ ਉੱਥੇ ਮੇਰੀ ਗੱਲ ਸੁਣ ਅੰਦਰ ਨਾ ਵੱਖਣੀ ਮੁਖੜੀ ਐਨੀ ਪਈ ਹੁੰਦੀ ਐ ਉਹ ਚੀਜ਼ਾਂ ਖਾਇਆ ਕਰ ਚੰਗਾ ਨਹੀਂ ਭਾਬੀ ਮੈਨੂੰ ਨਹੀਂ ਪਸੰਦ ਮਖਣੀ ਮੁਖਣੀ ਜੀ ਲੈ ਦੇਹ ਲੈ ਕਹਿੰਦੀ ਮੈਨੂੰ ਨਹੀਂ ਪਸੰਦ ਨਹੀਂ ਮੈਂ ਤੈਨੂੰ ਐਂ ਕਹਿੰਦੀ ਆ ساری ਉਮਰ ਨੂੰ ਸ਼ਰੀਰ ਵਧੀਆ ਰਹਿੰਦਾਗਾ ਮੈਂ ਤਾਂ ਮੋਟੀ ਹੋ ਜੂ ਫਿਰ ਪਤਾ ਕਿੰਨੀ ਪਹਿੜੀ ਲੱਗੂਗੀ ਕੋਈ ਨਹੀਂ ਪਹਿੜੀ ਲੱਗਦੀ ਬੰਦੇ ਦੇ ਅੰਦਰ ਜਾਨ ਵੀ ਹੋਣੀ ਚਾਹੀਦੀ ਐ ਉਹੋ ਭਾਬੀ ਤੁਸੀਂ ਇਹ ਗੱਲ ਨੂੰ ਛੱਡੋ ਤੁਸੀਂ ਐਂ ਦੱਸੋ ਵੀਰੇ ਦਾ ਫੋਨ ਆਇਆ ਤੇਰਾ ਵੀਰਾ ਮੈਨੂੰ ਕਦੋਂ ਟਾਈਮ ਤੇ ਫੋਨ ਕਰਦਾ ਤੂੰ ਐਂ ਦੱਸੀ ਮੈਨੂੰ ਉਹ ਤਾਂ ਤੂੰ ਹੀ ਐ ਜਿਹੜੀ ਮੇਰੇ ਕੋਲ ਹੈਗੀ ਐ ਤੇ ਮੇਰਾ ਜੀ ਲੱਗ ਜਾਂਦਾ ਤੇਰੇ ਵੀਰੇ ਨੂੰ ਮੇਰੀ ਕੋਈ ਪਰਵਾਹ ਨਹੀਂ ਹੈਗੀ ਕੋਈ ਫਿਕਰ ਨਹੀਂ ਹੈਗੀ ਮੈਨੂੰ ਪਤਾ ਭਾਬੀ ਵੀਰੇ ਦੇ ਸੁਭਾ ਦਾ ਪਰ ਕੋਈ ਨਹੀਂ ਮੈਂ ਤਾਂ ਤੁਹਾਡੇ ਕੋਲ ਹੈਗੀ ਆ ਨਾ ਐਵੇਂ ਨਾ ਤੁਸੀਂ ਫਿਕਰ ਕਰੋ ਹੂੰ ਇਹ ਗੱਲ ਤਾਂ ਹੈਗੀ ਆ ਨਾਲੇ ਮੈਂ ਤੁਹਾਨੂੰ ਐਂ ਕਹਿੰਦੀ ਸੀ ਅੱਜ ਆਪਣੇ ਘਰੇ ਨਾ ਇੱਕ ਨਵੇਂ ਡਾਕਟਰ ਨੇ ਆਉਣਾ ਪਹਿਲੇ ਵਾਲੇ ਡਾਕਟਰ ਦੀ ਬਦਲੀ ਹੋ ਗਈ ਆ ਉਹ ਹਾਂ ਸੱਚ ਭਾਬੀ ਲੈ ਮੈਂ ਤਾਂ ਭੁੱਲ ਹੀ ਗਈ ਸੀ ਨਾਲੇ ਭਾਬੀ ਮੇਰੇ ਤਾਂ ਇੱਕੋ ਹੀ ਤਮੰਨਾ ਏ ਤੁਸੀਂ ਆਪਦੇ ਪੈਰਾਂ ਤੇ ਨਾ ਜਲਦੀ ਖੜੇ ਹੋ ਜਾਓ ਥੈਂਕ ਯੂ ਨਹੀਂ ਹਾਂ ਸੱਚੀ ਦੱਸੋ ਤੂੰ ਮੇਰੇ ਵਾਰੇ ਕਿੰਨਾ ਸੋਚਦੀ ਆ ਮੇਰੀ ਕਿਸਮਤ ਚੰਗੀ ਐ ਕਿ ਮੈਨੂੰ ਇੰਨੀ ਪਿਆਰੀ ਨਣਦ ਮਿਲੀ ਹੋਈ ਇਸ ਘਰ ਦੇ ਵਿੱਚ ਮੈਂ ਵੀ ਚਾਹੁੰਦੀ ਆ ਵੀ ਮੈਂ ਛੇਤੀ ਠੀਕ ਹੋ ਜਾ ਤੇ ਆਪਣੇ ਹੱਥੀਂ ਕੁੱਟ ਕੇ ਤੈਨੂੰ ਚੂਰੀਆਂ ਖਵਾਵਾਂ ਹੈ ਭਾਬੀ ਤਾ ਕਿੰਨੀ ਚੰਗੀ ਐ ਨਾਲੇ ਭਾਬੀ ਜੇ ਤੁਸੀਂ ਨਾ ਨਾ ਹੁੰਦੇ ਮੈਂ ਵੀ ਇਹ ਘਰ ਚ ਇਕੱਲੀ ਨੇ ਰਹਿ ਜਾਣਾ ਸੀ ਤੁਹਾਨੂੰ ਵੀਰੇ ਦਾ ਤਾਂ ਪਤਾ ਹੀ ਆ ਹਫਤਾ ਹਫਤਾ ਉਹ ਘਰੇ ਨਹੀਂ ਆਉਂਦੇ ਉਹ ਡਿਊਟੀ ਦਾ ਔਖਾ ਨਾ ਤਾਂ ਕਰਕੇ ਉਹ ਤਾਂ ਤੇਰੀ ਗੱਲ ਸਹੀ ਐ ਪਰ ਇੱਕ ਗੱਲ ਐ ਕੋਈ ਵੀ ਬੰਦਾ ਇਕੱਲਾ ਨਹੀਂ ਹੁੰਦਾ ਪਰ ਮਾਸਮਾਨ ਨੇ ਹਰ ਕਿਸੇ ਦੇ ਇੱਕ ਦੂਜੇ ਦੇ ਨਾਲ ਸਹਾਰਾ ਬਣਾਇਆ ਹੁੰਦਾ ਹੁਣ ਮੈਨੂੰ ਦੇਖ ਲੈ ਮੈਨੂੰ ਤੇਰਾ ਸਹਾਰਾ ਤੇ ਤੈਨੂੰ ਮੇਰਾ ਸਹਾਰਾ ਹੈ ਉਹ ਬਸ ਭਾਬੀ ਇਹੋ ਜਿਹੀਆਂ ਗੱਲਾਂ ਕਰਕੇ ਤੁਸੀਂ ਮੈਨੂੰ ਉਈ ਰਵਾ ਦੇਣਾ ਬਸ ਕਰ ਰੋਣਾ ਕਾਤੋਂ ਸੁੱਖੀ ਸਾਡੀ ਹੱਸਦੀ ਰਿਹਾ ਕ ਸੋਹਣੀ ਲੱਗਦੀ ਆ ਚਲ ਐ ਕਰ ਤੂੰ ਆਪਦੇ ਕੱਪੜੇ ਚੇਂਜ ਕਰ ਲੈ ਉਹ ਡਾਕਟਰ ਕਹਿੰਦਾ ਸੀ ਆਉਂਦਾ ਹੀ ਹੋਊਗਾ ਪੁਰਾਣੇ ਡਾਕਟਰ ਨੇ ਨਾ ਉਹਦਾ ਨੰਬਰ ਲਿਖ ਕੇ ਉੱਥੇ ਰੱਖ ਤਾਇਆ ਤੂੰ ਕਿਹਨਾਂ ਨੂੰ ਫੋਨ ਕਰ ਲੈ ਠੀਕ ਆ ਭਾਬੀ ਚਲ ਮੈਂ ਕਰਨਾ ਚੇਂਜ ਹਾਂ ਚਲ ਕਰ ਚਲ ਬੇਚਾਰੀ ਇਹ ਤਾਂ ਕਿੰਨੀ ਚੰਗੀ ਹੈ ਜਿਹੜੀ ਮੇਰੇ ਬਾਰੇ ਇੰਨਾ ਕੁ ਸੋਚਦੀ ਹੈ ਨਹੀਂ ਤੇ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਹਾਲਾਤ ਮੇਰੇ ਨੇ ਮੈਨੂੰ ਨਹੀਂ ਲੱਗਦਾ ਸੀ ਜੇ ਦੀ ਜਗ੍ਹਾ ਕੋਈ ਹੋਰ ਹੁੰਦਾ ਤੇ ਕਿਸੇ ਨੇ ਮੈਨੂੰ ਪੁੱਛਣਾ ਵੀ ਸੀ ਮੈਂ ਪਹਿਲਾਂ ਡਾਕਟਰ ਨੂੰ ਹੀ ਫੋਨ ਕਰਦਾ ਐਵੇਂ ਜੇ ਭੁੱਲ ਗਈ ਫਿਰ ਦਿਮਾਗ ਤੋਂ ਨਿਕਲ ਜਾ ਮੇਰੇ सत श्रीकाल जी टोनी तो के घरों तो बोलते हैं जी अः सानू ना वो डॉक्टर ने नंबर दिता से थोड़ा हाँ जी हाँ जी अबी का ट्रीटमेंट चल रहा है कदों का आ जाओगे घर चलो ठीक है जी हाँ जी ओके किम से डॉक्टर आऊंगा टाइम नहीं बैठगा ਚਾਲਤਾ ਬਣ ਗਈ ਅੱਧਾ ਘੰਟਾ ਹੋ ਗਿਆ ਡਾਕਟਰ ਨੂੰ ਫੋਨ ਲਾਇਨ ਨੂੰ ਕਹਿੰਦਾ ਸੀ ਆਉਣਾ ਕਿਵੇਂ ਹਲੇ ਤੱਕ ਨਹੀਂ ਆਇਆ ਲੈ ਮੈਨੂੰ ਲੱਗਾ ਡਾਕਟਰ ਹੀ ਆ ਗਿਆ ਚੰਨ ਪੰਨਾ ਗਿਰਟੀ ਖੋਲਣਾ ਸਤਿਕਾਰ ਜੀ ਇਹ ਟੋਨੀ ਦਾ ਘਰ ਹੈ ਅੱਧਾ ਘੰਟਾ ਪਹਿਲਾਂ ਫੋਨ ਆਇਆ ਸੀ ਮੈਂ ਡਾਕਟਰ ਅਨਮੋਲ ਹਾਂਜੀ ਹਾਂਜੀ ਮੈਂ ਹੀ ਫੋਨ ਕੀਤਾ ਸੀ ਆਜੋ ਅੰਦਰ ਹਾਂਜੀ ਫਾਬੀ ਉਹਿਹੜਾ ਤੁਹਾਨੂੰ ਜਿਹਨੇ ਮੈਨੂੰ ਫੋਨ ਕੀਤਾ ਸੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਬੈਠੋ ਜੀ ਬੈਠੋ ਹੋਰ ਵੀ ਚਾਹ ਪਾੜੀ ਨਾ ਨਹੀਂ ਨਹੀਂ ਬਾਜੀ ਚਾਹ ਤਾਂ ਮੈਂ ਪੀਂਦਾ ਹੀ ਨਹੀਂ ਕੋਈ ਗੱਲ ਨਹੀਂ ਹਾਂ ਕਾਫੀ ਬਣਾ ਲੈ ਲਈ ਹਾਂ ਬੱਬੀ ਜੀ ਇੰਨੀ ਖੇਚਲ ਕਰਨ ਦੀ ਕੀ ਲੋੜ ਐ ਤੇ ਵੀਰ ਜੀ ਘਰ ਹੈ ਨਹੀਂਗੇ ਨਹੀਂ ਜੀ ਉਹ ਅਸੂ ਦੇ ਵਿੱਚ ਘਰੇ ਨਹੀਂ ਹੁੰਦੇ ਉਹਨਾਂ ਦੀ ਡਿਊਟੀ ਨਾ ਬਠਿੰਡੇ ਐ ਇਸ ਕਰਕੇ ਉਹ ਹਫ਼ਤੇ 'ਚ ਇੱਕ ਦਿਨ ਹੀ ġੇੜਾ ਮਾਰਦੇ ਸੀ ਘਰ 'ਚ ਤਾਂ ਸੀ ਨਨਤ ਪਰਜਾਈ ਹੁੰਦੀ ਐ ਚਲੋ ਵਧੀਆ ਜੀ ਕੋਈ ਗੱਲ ਨਹੀਂ ਵੀਰੇ ਤੁਸੀਂ ਐਵੇਂ ਨਾ ਚਿਚਕੋ ਨਾ ਪਹਿਲਾਂ ਤੁਹਾਡੇ ਤੋਂ ਪਹਿਲਾਂ ਇੱਕ ਹੋਰ ਡਾਕਟਰ ਆਉਂਦੇ ਹੁੰਦੇ ਸੀਗੇ ਤੁਹਾਨੂੰ ਪਤਾ ਫਿਰ ਉਹਨਾਂ ਦੀ ਬਦਲੀ ਹੋ ਗਈ ਹਾਂਜੀ ਹਾਂਜੀ ਉਹਨਾਂ ਦੀ ਬਦਲੀ ਹੋ ਗਈ ਸੀ ਤੇ ਫਿਰ ਮੈਂ ਇੱਥੇ ਆ ਗਿਆ ਉਨਾਂ ਨੇ ਨੰਬਰ ਵੀ ਦਿੱਤਾ ਸੀ ਮੈਨੂੰ ਤੁਹਾਡਾ ਅੱਛਾ ਅੱਛਾ ਭਾਬੀ ਮੈਂ ਸ਼ਾਵਨ ਆਣੀ ਹਾਂ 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 ਬਣਾ ਲੈ ਹੋਰ ਵੀ ਰਿਹਾ ਦੱਸੋ ਹੋਰ ਤੁਹਾਡਾ ਜੀ ਲੱਗਿਆ ਸਾਡੇ ਪਿੰਡ ਹਾਂਜੀ ਹਾਂਜੀ ਪਿੰਡ ਜੀ ਤਾਂ ਤੁਹਾਨੂੰ ਪਤਾ ਲਾਉਣੀ ਪੈਂਦਾ ਕੰਮ ਧੰਦੇ ਕਰਕੇ ਤੁਰੇ ਫਿਰਦੇ ਆਗੇ ਪਿੰਡ ਕਿਵੇਂ ਦਾ ਲੱਗਿਆ ਵੀਰੇ ਤੁਹਾਨੂੰ ਪਿੰਡ ਤਾਂ ਬਹੁਤ ਸੋਹਣਾ ਜੀ ਚਲੋ ਇੱਥੇ ਦੇ ਲੋਕ ਵੀ ਬਹੁਤ ਅੱਛੇ ਹਾਂਜੀ ਹਾਂਜੀ ਲੋਕ ਵਧੀਆ ਬਾਕੀ ਕੋਈ ਪੈਸਾ ਰੱਖਣੀ ਕਿਸਦਾ ਰੱਖਦਾ ਮੇਨ ਤਾਂ ਇਹੀ ਹੁੰਦਾ ਵੀ ਅਗਲਾ ਪੈਸੇ ਰੱਖ ਲੈਂਦਾ ਮੁੜ ਕੇ ਦਿੰਦਾ ਨਹੀਂ ਉਹ ਗੱਲ ਤਾਂ ਹੈ ਨਹੀਂਗੀ ਹਾਂ ਮੇਰੀ ਹਾਂਜੀ ਹਾਂਜੀ ਹੋਰ ਦੱਸੋ ਕਿਵੇਂ ਆ ਤੁਹਾਡੀ ਸਿਹਤ ਹੋਣਾ ਹਾਂ ਫਰਕ ਵੀ ਦੇ ਥੋੜਾ ਜਿਹਾ ਕੋਈ ਗੱਲ ਨਹੀਂ ਤੁਸੀਂ ਫਿਕਰ ਨਾ ਕਰਿਆ ਕਰੋ ਜਮਾਂ ਠੀਕ ਹੋ ਜਾਉਗੇ ਤੁਸੀਂ ਚਲੋ ਧੰਨਵਾਦ ਪਰਮਾਤਮਾ ਕਰੇ ਮੈਂ ਜਲਦੀ ਠੀਕ ਹੋ ਜਾ ਹਾਂਜੀ ਹਾਂਜੀ ਕੋਈ ਗੱਲ ਨਹੀਂ ਤੁਸੀਂ ਫਿਕਰ ਨਾ ਕਰੋ ਹਾਈ ਕਿੰਨਾ ਸੋਹਣਾ ਲੜਕਾ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਇੰਨਾ ਸੋਹਣਾ ਮੁੰਡਾ ਮੇਰੀ ਅੱਖਾਂ ਸਾਹਮਣੇ ਹੀ ਆਊਗਾ ਪਰ ਇਹਨਾ ਗੱਲ ਕਿਵੇਂ ਕਰਾਂ ਚਾਹੂ ਨੰਬਰ ਤਾਂ ਆ ਗਿਆ ਅੱਗੇ ਦੇਖਦੇ ਹਾਂ ਆ ਲਿਆ ਤੁਸੀਂ ਥੋੜਾ ਚੈੱਕਅਪ ਤਾਂ ਹੋ ਗਿਆ ਜੇ ਤੁਸੀਂ ਮਾਈਂਡ ਨਾ ਕਰੋ ਤਾਂ ਤੁਹਾਡੇ ਕੁਝ ਟੈਸਟ ਕਰਨੇ ਪੈਣਗੇ ਲੈ ਮਾਈਂਡ ਕਿਉਂ ਕਰਨਾ ਵੀਰੇ ਟੈਸਟ ਤਾਂ ਕਰਨੀ ਹੀ ਹੈ ਨਾਲੇ ਤੁਸੀਂ ਡਾਕਟਰ ਹੋ ਮੈਂ ਤਾਂ ਮਰੀਜ਼ ਹਾਂ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਦਾਂ ਕਰੋ ਹਾਂਜੀ ਡਾਕਟਰ ਸਾਹਿਬ ਅਸੀਂ ਤਾਂ ਤੁਹਾਡੇ ਤੇ ਪੂਰਾ ਭਰੋਸਾ ਕਰਦੇ ਆਂ بس ਮੇਰੇ ਭਾਬੀ ਉਹਨਾਂ ਜਲਦੀ ਜਲਦੀ ਠੀਕ ਕਰ ਦੋ ਡੋਂਟ ਵਰੀ ਤੁਸੀਂ ਟੈਨਸ਼ਨ ਨਾ ਲੋ ਰੱਬ ਆਪੇ ਭਲੀ ਕਰੂਗਾ ਤੁਸੀਂ ਜਲਦੀ ਠੀਕ ਹੋ ਜਾਓਗੇ ਸੱਚੀ ਦੱਸਣਾ ਤੇ ਮੈਨੂੰ ਐ ਲੱਗਦਾ ਜਿਵੇਂ ਆਪਣੇ ਘਰੇ ਨਾ ਰੱਬ ਨੇ ਇੱਕ ਫਰਿਸ਼ਤਾ ਭੇਜਤਾ ਹੁੰਦਾ ਹੁਣ ਮੈਨੂੰ ਐ ਜੀ ਜੀ ਲੱਗੀ ਜਾਂਦਾ ਮੇਰਾ ਵੀ ਜਿਵੇਂ ਮੈਂ ਸੱਚੀ ਉਹ ਠੀਕ ਹੋ ਗਈ ਹੁਣੀ ਉਹ ਕੋਈ ਗੱਲ ਨਹੀਂ ਜੀ ਜੇ ਇੰਨਾ ਵਿਸ਼ਵਾਸ ਕਰ ਦੋ ਤੁਸੀਂ ਮੇਰੇ ਤੇ ਤਾਂ ਬਹੁਤ ਜਲਦੀ ਠੀਕ ਹੋ ਜਾਓਗੇ ਰੱਬ ਆਪੇ ਭਲੀ ਕਰੂਗਾ ਹਾਂ ਵੀਰੇ ਰੱਬ ਭਲੀ ਤਾਂ ਕਰੇ ਨਾਲੇ ਸਾਨੂੰ ਦਾ ਤੁਹਾਡੇ ਤੇ ਬਹੁਤ ਭਰੋਸਾ ਹੈ ਮੈਂ ਤਾਂ ਆਪ ਕਹਿੰਨੀ ਆ ਵੀ ਮੈਂ ਜਲਦੀ ਠੀਕ ਹੋ ਜਾ ਤੁਰਦੀ ਫਿਰਦੀ ਹੋ ਜਾ ਮੈਂ ਤਾਂ ਮੈਂ ਕਦੋਂ ਕਿਤਾ ਕਿਸ ਵਿਚਾਰੀ ਤੇ ਬੋਝ ਬਣ ਕੇ ਬੈਠੀ ਰਹਾਂਗੀ ਐਵੇਂ ਕਿਉਂ ਕਹਿੰਨੀ ਆ ਭਾਬੀ ਤੁਸੀਂ ਮੇਰੇ ਤੇ ਕਦੇ ਵੀ ਬੋਝ ਨਹੀਂ ਬਣੇਗੇ ਅੱਗੇ ਤੋਂ ਨਾ ਆ ਗੱਲ ਕਿਹੋ ਸਹੀ ਕਹਿ ਰਹੀ ਤੁਸੀਂ ਕੋਈ ਵੀ ਕਿਸੇ ਦੇ ਜਾਣ ਬੁੱਝ ਕੇ ਬੋਝ ਨਹੀਂ ਬਣਦਾ ਇਹ ਤਾਂ ਜ਼ਿੰਦਗੀ ਹੈ ਕੋਈ ਵੀ ਖੇਡ ਖੇਡ ਸਕਦੀ ਹੈ ਸਹੀ ਗੱਲ ਹੈ ਵੀਰੇ ਮੈਨੂੰ ਤਾਂ ਉਹ ਕਲੈਣੀ ਘੜੀ ਜਦੋਂ ਯਾਦ ਆਉਂਦੀ ਆ ਪੁੱਛਣਾ ਮੇਰਾ ਤਾਂ ਲੂ ਖੰਡਾ ਖੜਾ ਹੋ ਜਾਂਦਾ ਇਸ ਕਰਕੇ ਮੈਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੀ ਆ ਕਿ ਇਹੋ ਜਿਹੇ ਦਿਨ ਕਿਸੇ ਦੇ ਨਾਲ ਨਾ ਲਿਆਵੇ ਸਹੀ ਗੱਲ ਹੈ ਜੀ ਤੁਸੀਂ ਰੱਬ ਤੇ ਭਰੋਸਾ ਰੱਖੋ ਸਭ ਕੁਝ ਠੀਕ ਹੋ ਜਾਊਗਾ ਐਵੇਂ ਬਹੁਤੀ ਟੈਨਸ਼ਨ ਨਾ ਲਿਆ ਕਰੋ ਤੁਸੀਂ ਹਾਂਜੀ ਉਹ ਤਾਂ ਹੈ ਚਲੋ ਠੀਕ ਹੈ ਜੀ ਮੈਂ ਫਿਰ ਚੱਲਣਾ ਠੀਕ ਹੈ ਵੀਰੇ ਤੁਸੀਂ ਮੈਨੂੰ ਐ ਦੱਸੋ ਵੀ ਤੁਹਾਡੀ ਅੱਜ ਦੀ ਫੀਸ ਕਿੰਨੀ ਆ ਲੈ ਪੈਣੀ ਨਾਲੇ ਤਾਂ ਵੀਰ ਕਹਿੰਨੀ ਆ ਨਾਲੇ ਪੈਸੇ ਪੁੱਛਦੀ ਆ ਆਹ ਕਾਦੇ ਪੈਸੇ ਕੋਈ ਨਹੀਂ ਤੁਸੀਂ ਰਹਿਣ ਦਿਓ ਵੀਰੇ ਉਹ ਗੱਲ ਨਹੀਂ ਹੈਗੀ ਆਖਰ ਨੂੰ ਤੇਰੀ ਮਿਹਨਤ ਆ ਅਸੀਂ ਤੇਰੀ ਮਿਹਨਤ ਨਹੀਂ ਰੱਖ ਸਕਦੇ ਤੂੰ ਵੀ ਤਾਂ ਬਗਾਨੇ ਪਿੰਡੋਂ ਇੱਥੇ ਕਮਾਈ ਕਰਨ ਆਇਆ ਹਾਂ ਉਹ ਤਾਂ ਮੈਂ ਤੁਹਾਡੀ ਗੱਲ ਸਮਝਦਾ ਪਣੀ ਵੀ ਮੈਂ ਕਮਾਈ ਕਰਨ ਆਇਆ ਹਾਂ ਪਰ ਮੈਂ ਤਾਂ ਤੁਹਾਡਾ ਇਕੱਲਾ ਚੈੱਕਅਪ ਕੀਤਾ ਇਹਦੇ ਕਾਦੇ ਪੈਸੇ ਕੋਈ ਨਾ ਕੱਲ ਨੂੰ ਟੈਸਟ ਕਰਨ ਆਉਂਗਾ ਕੱਲ ਨੂੰ ਸਾਰੀ ਫੀਸ ਲੈ ਜਾਈਂ ਆਪਦੀ ਮੈਂ ਟੈਨਸ਼ਨ ਨਾ ਲੋ ਚੰਗਾ ਵੀਰੇ ਹਾਂਜੀ ਐਂ ਕਰਨੀ ਹਾਂ ਹਾਂਜੀ ਜੇ ਵੀਰੇ ਨੂੰ ਬਾਹਰ ਤੱਕ ਗੇਟ ਤੇ ਛੱਡਿਆ ਤੈਨੂੰ ਪਤਾ ਗਵਾਂਡੀਆਂ ਦੇ ਕੁੱਤਾ ਬਾਹਰ ਬੈਠਾ ਹੁੰਦਾ ਠੀਕ ਆ ਪਣੀ ਚੱਲ ਠੀਕ ਐ ਸਿਕਾ ਮਲੇ ਵਿਚਾਰਾ ਬਾਲਾ ਚੰਗਾ ਆ ਦੇਲਾ ਫੀਸ ਨੂੰ ਵੀ ਬਣਾ ਕਰ ਗਿਆ ਚਲ ਪ੍ਰਮਾਤਮਾ ਬਸ ਮੈਨੂੰ ਠੀਕ ਕਰ ਦੇ ਕੀ ਪਤਾ ਮੈਂ ਇਹਦੇ ਹੱਥੀ ਠੀਕ ਹੋਣਾ ਹੋਵੇ ਥੈਂਕ ਯੂ ਜੀ ਤੁਸੀਂ ਮੇਰੀ ਭਾਬੀ ਬਾਰੇ ਇੰਨਾ ਸੋਚਿਆ ਉਹ ਕੋਈ ਗੱਲ ਨਹੀਂ ਜੀ ਅਸੀਂ ਤਾਂ ਡਾਕਟਰ ਐ ਸਾਡਾ ਤਾਂ ਫਰਜ਼ ਬਣਦਾ ਵੀ ਤੁਹਾਡੀ ਸੇਵਾ ਕਰੀਏ ਚਲੋ ਠੀਕ ਐ ਜੀ ਮੈਂ ਚਲਦਾ ਹਾਂ ਹਾਂਜੀ ਹਾਂਜੀ ਕੀ ਗਿਆ ਹਨਾ ਮੈਂ ਤਾਂ ਐ ਕਹਿੰਦੀ ਨਾਰਮਲ ਹੀ ਆਸਾਂ ਨਾਰਮਲ ਕਿੱਦਾਂ ਆ ਜਮੀਆਂ ਰਿਪੋਰਟਾਂ ਜਦੋਂ ਮੈਂ ਨਾਰਮਲ ਨਹੀਂ ਹੈਗੀ ਫਿਰ ਲੈ ਆਪ ਵੀ ਆਇਨਾ ਬੋਲਿਆ ਕਰੋ ਤੁਸੀਂ ਮੈਨੂੰ ਤਾਂ ਐ ਲੱਗਦਾ ਆ ਜਿਹੜਾ ਡਾਕਟਰ ਆਏਗਾ ਨਾ ਸਿਆਣਾ ਸੀ ਵਿਚਾਰਾ ਹਨਾ ਨਾਲੇ ਪਹਿਲਾ ਵਾਲਾ ਜਿਹੜਾ ਡਾਕਟਰ ਸੀ ਉਹ ਤਾਂ ਤੁਹਾਨੂੰ ਦਵਾਈਆਂ ਦੇ ਕੇ ਮੁੜ ਜਾਂਦਾ ਸੀ ਪਰ ਇਹਨੇ ਤਾਂ ਪਹਿਲਾਂ ਤੁਹਾਡੇ ਟੈਸਟ ਕੀਤੇ ਨੇ ਹਾਂ ਗੱਲ ਤਾਂ ਤੇਰੀ ਬਿਲਕੁਲ ਸਹੀ ਹੈ ਇਹਨੇ ਪਹਿਲਾਂ ਟੈਸਟ ਕੀਤੇ ਨੇ ਟੈਸਟ ਅਗਲਾ ਤਾਂ ਹੀ ਕਰਦਾ ਹੁੰਦਾ ਹੈ ਤਾਕਿ ਬਿਮਾਰੀ ਦੀ ਜੜ ਤੱਕ ਜਾ ਸਕੇ। ਨਹੀਂ ਤੇ ਤੈਨੂੰ ਪਤਾ ਹੀ ਹੈ ਜਿਹੜਾ ਪਹਿਲਾ ਵਾਲਾ ਡਾਕਟਰ ਸੀ। ਚਲ ਆਪਾਂ ਮਾੜਾ ਤਾਂ ਨਹੀਂ ਕਹਿੰਦੇ ਪਰ ਉਹ ਗੋਲੀਆਂ ਦੇ ਕੇ ਸਾਰ ਦਿੰਦਾ ਸੀ। ਨਾ ਤਾਂ ਬੰਦਾ ਆਪ ਠੀਕ ਹੋਵੇ, ਨਾ ਬਿਮਾਰੀ ਜੜ ਤੋਂ ਨਿਕਲੇ। ਉਹੀ ਤਾਂ ਗੱਲ ਹੈ ਭਾਬੀ। ਨਾਲੇ ਮੈਂ ਸੁਣਿਆਗਾ ਆ ਡਾਕਟਰ ਨੂੰ ਨਾ 3 ਸਾਲ ਦਾ ਐਕਸਪੀਰੀਅੰਸ ਹੈਗਾ। ਤਾਂ ਹੀ ਪਹਿਲਾਂ ਤੇ ਟੈਸਟ ਕੀਤੇ ਨੇਗੇ। ਹਾਂ। ਮੈਨੂੰ ਸੱਚੀ ਐ ਲੱਗਦਾ ਵੀ ਹੁਣ ਮੈਂ ਇਹਦੇ ਹੱਥੋਂ ਠੀਕ ਹੋਵਾਂਗੀ। ਇਹ ਤਾਂ ਵਧੀਆ ਜੜ ਤੱਕ ਲੱਭ ਕੇ ਬਿਮਾਰੀ ਨੂੰ ਫੇਰ ਮੈਨੂੰ ਠੀਕ ਕਰੂਗਾ ਭਾਬੀ ਜਲਦ ਤੂੰ ਠੀਕ ਹੋਊਗੀ ਵੀਰਾ ਕਿੰਨਾ ਖੁਸ਼ ਹੋਊਗਾ ਹਨ ਲੈ ਮੈਂ ਤਾਂ ਆਪ ਕਹਿਨੀ ਹੈ ਸੱਚੀ ਵੀ ਉਹ ਦਿਨ ਦੁਬਾਰਾ ਮੁੜਿਆ ਜਦ ਮੈਂ ਤੁਰਦੀ ਫਿਰਦੀ ਸੀ ਤੇਰੇ ਵੀਰੇ ਨਾਲ ਘੁੰਮਦੀ ਰਹਿੰਦੀ ਸੀ ਕਿੱਥੇ ਕਿਸਮਤ ਮੇਰੀ ਮਾੜੀ ਕੋਈ ਨਹੀਂ ਭਾਬੀ ਰੱਬ ਤੇ ਭਰੋਸਾ ਰੱਖ ਐਵੇਂ ਨਾ ਤੂੰ ਬੋਲੀ ਜਾ ਕਰ ਆਪੇ ਠੀਕ ਹੋ ਜੇਂਗੀ ਦੇਖੀ ਤੂੰ ਰੱਬ ਤੇ ਤਾਂ ਭਰੋਸਾ ਆ ਤਾਂ ਹੀ ਤਾਂ ਪਈਆਂ ਜੇ ਕਿ ਤੇਰਾ ਬਿੱਤੇ ਪਰੋਸਣਾ ਨਾ ਹੁੰਦਾ ਹੁਣ ਪਤਾ ਨਹੀਂ ਮੇਰਾ ਕੀ ਹਾਲ ਹੋਣਾ ਸੀਗਾ ਮੈਨੂੰ ਪਤਾ ਭਾਬੀ ਵੀਰੇ ਦਾ ਤਾਂ ਸੁਭਾਈ ਐਵੇਂ ਦਾ ਉਹ ਤਾਂ ਕਿਸੇ ਦੀ ਫਿਕਰ ਨਹੀਂ ਕਰਦੀ ਪਰ ਭਾਬੀ ਮੈਂ ਤਾਂ ਇਹੋ ਚਾਹੁੰਨੀ ਆ ਜਦੋਂ ਵੀਰਾ ਆਵੇ ਨਾ ਤੁਸੀਂ ਠੀਕ ਹੋ ਜਾਓ ਤੁਹਾਨੂੰ ਚੱਲ ਕੋਈ ਨਾ ਖੇ ਤਾਂ ਹੁਣ ਉਹਦੀ ਮਰਜ਼ੀ ਆ ਬਾਕੀ ਪਤਾ ਜਦੋਂ ਮੈਂ ਤੈਨੂੰ ਕੰਮ ਕਰਦੀ ਨੂੰ ਦੇਖਦੀ ਆ ਨਾ ਮੈਨੂੰ ਬਾਲੀ ਖੇ ਛੱਡਦੀ ਐ ਮੈਨੂੰ ਐ ਹੁੰਦਾ ਵੀ ਮੈਂ ਕਾਹਤੋਂ ਨਹੀਂ ਕਰ ਸਕਦੀ ਕੰਮ ਭਾਬੀ ਤੁਸੀਂ ਕਿਹੜਾ ਜਾਣ ਬੁੱਝ ਕੇ ਮੰਜੇ ਤੇ ਪਏ ਹੋ? ਜਾਂ ਤੁਹਾਨੂੰ ਕਿਹੜਾ ਸ਼ੌਂਕ ਆ ਬਿਮਾਰ ਹੋਣ ਦਾ? ਕੋਈ ਨਹੀਂ। ਤੁਸੀਂ ਜਲਦੀ ਠੀਕ ਹੋ ਜਾਓਗੇ। ਸੱਚੀ ਮੇਰੇ ਨੰਦ ਨਾ ਬਹੁਤ ਚੰਗੀ ਹੈ। ਜਿਹੜਾ ਮੇਰੇ ਇੰਨਾ ਖਿਆਲ ਰੱਖਦੀ ਹੈ। ਜੇ ਤੂੰ ਨਾ ਹੁੰਦੀ ਨਾ ਪਤਾ ਨਹੀਂ ਮੇਰਾ ਕੀ ਬਹਾਨਾ ਸੀ। ਬਸ ਤੂੰ ਹੀ ਮੇਰਾ ਸਹਾਰਾ ਹੈ। ਲੈ। ਫੇਰ ਭਾਗੀਆਂ ਨਾ ਅੱਖਾਂ। ਭਾਬੀ ਐਵੇਂ ਨਾ ਰੋਈ ਜਾ ਕਰ। ਮੈਨੂੰ ਨਹੀਂ ਵਧੀਆ ਲੱਗਦਾ ਹੈਗਾ ਜਦੋਂ ਤੂੰ ਰੋਨੀ ਆਂਗੀ। ਅੱਗੇ ਤੋਂ ਨਹੀਂ ਤੇਰੇ ਅੱਖ ਚੋਂ ਹੰਝ ਹੋਣਾ ਚਾਹੀਦਾ। ਬਸ ਮੈਂ ਤਾਂ ਦੀ ਕਿਸਮਤ ਰੁਣੀ ਆ ਵੀ ਰੱਬ ਨੇ ਕਿਥੋਂ ਮੈਨੂੰ ਇਹ ਡੰਡ ਲਾਤਾ ਬਿਸਤਰੇ ਤੇ ਪਈ ਆ ਨਹੀਂ ਤਾਂ ਮੈਂ ਚਾਹੁੰਦੀ ਸੀ ਮੈਂ ਤੇਰੇ ਨਾਲ ਖੜਦੀ ਕੋਈ ਨਹੀਂ ਭਾਬੀ ਜਦੋਂ ਤੂੰ ਠੀਕ ਹੋਊਗੀ ਨਾ ਉਦੋਂ ਮਦਰ ਨੂੰ ਬੈਠਣ ਵੀ ਨਹੀਂ ਦੇਣਾ ਹੈਗਾ ਚੱਲ ਚੰਗਾ ਤੂੰ ਗੱਲਾਂ ਨਾ ਮਾਰੀ ਜਾ ਕੰਮ ਨੇ ਵੀੜ ਕੇ ਜਾ ਰੂਮ ਚ ਆਪਣੇ ਰੈਸਟ ਕਰ ਲੈ ਡਾਕਟਰ ਵੀ ਆਉਂਦਾ ਹੋਣਾ ਹਾਂ ਹਾਂ ਭਾਬੀ ਠੀਕ ਆ ਚੰਗਾ ਬਚਾਰੀ ਕਿੰਨੀ ਚੰਗੀ ਆ ਹਜੇ ਨਿਆਣੀ ਐ ਪਰ ਫਿਰ ਵੀ ਕਿੰਨੀ ਸਿਆਣੀ ਹੋ ਗਈ ਦੇਖ ਲਾ ਮੈਨੂੰ ਕਿਸੇ ਕੱਲੋਂ ਜਵਾਬ ਨਹੀਂ ਦਿੰਦੀ ਮੇਰੀ ਕਿਸਮਤ ਚੰਗੀ ਯਾਰੋ ਪਰ ਇਹ ਵਾਹੀ ਕਰੂੰ ਹਮੇ ਤੇਰੇ ਅੱਗੇ ਅਰਦਾਸ ਕਰਦੀ ਆਂ ਵੀ ਮੈਨੂੰ ਇਸ ਗੰਦੀ ਬਿਮਾਰੀ ਤੋਂ ਛੁਟਕਾਰਾ ਦੀ ਮੈਂ ਕਰ ਦੋ ਤਾਂ ਕਿਸ ਬੇਚਾਰੀ ਤੇ ਬੋਝ ਬਣ ਕੇ ਰਹਾਂਗੀ ਕਿਹਦੇ ਕੀ ਐਰਪੋਰਟ ਜ ਮੈਂ ਠੀਕ ਤਾਂ ਹੋ ਜੂਗਾ ਹਾਂਜੀ ਭੈਣ ਜਲਦੀ ਠੀਕ ਹੋ ਜਾਓਗੇ ਤੁਸੀਂ ਕਬਰਾਂਉਣ ਵਾਲੀ ਕੋਈ ਗੱਲ ਨਹੀਂ ਹੈਗੀ ਸਪੋਰਟ ਚ ਆਇਆ ਕੀ ਇਹ ਬਸੇ ਨਾਰਮਲ ਹੈ ਸਭ ਕੁਝ ਹਾਂਜੀ ਹਾਂਜੀ ਭੈਣ ਜੀ ਨਾਰਮਲ ਹੀ ਹੈ ਉਹ ਤਾਂ ਨਾ ਗੋਟਿਆਂ ਤੋਂ ਥੱਲੇ ਤੁਹਾਡਾ ਖੂਨ ਦਾ ਸਰਕਲ ਜਮਾ ਬੰਦ ਹੋਇਆ ਪਿਆ ਜਿਹਦੇ ਕਰਕੇ ਤੁਸੀਂ ਤੁਰ ਨਹੀਂ ਸਕਦੇ ਅੱਛਾ ਹਾਂਜੀ ਤੇ ਮੈਂ ਤੁਹਾਨੂੰ ਐਂ ਕਹਿੰਦਾ ਸੀ ਜਿਹੜੀ ਦਵਾਈ ਤੁਸੀਂ ਉਹਨੂੰ ਖਾਈ ਜਾਂਦੇ ਹੋ ਉਹ ਤੁਸੀਂ ਬਿਲਕੁਲ ਨਹੀਂ ਖਾਣੀ ਤੇ ਜਿਹੜੀ ਦਵਾਈ ਮੈਂ ਤੁਹਾਨੂੰ ਦਿੱਤੀ ਹੈ ਉਹ ਖਾਣੀ ਆ ਵਸ ਤੁਸੀਂ ਠੀਕ ਹੈ ਜੀ ਹਾਂਜੀ ਕਿੰਨਾ ਟਾਈਮ ਖਾਣੀ ਪੋਗੀ ਦਵਾਈ ਨਾਲੇ ਪੱਭੀ ਠੀਕ ਤਾਂ ਹੋ ਜਾਣਗੇ ਨਾ ਹਾਂਜੀ ਹਾਂਜੀ ਬਿਲਕੁਲ ਠੀਕ ਹੋ ਜਾਣਗੇ 3 ਮਹੀਨੇ ਦਾ ਕੋਰਸ ਹੈ ਤੇ ਇੱਕ ਤੁਹਾਨੂੰ ਮੈਂ ਕਹਿੰਦਾ ਸੀ ਨਾਰੀਅਲ ਤੇਲ ਦੀ ਨਾਲ ਮਾਲਸ਼ ਕਰਦਿਆ ਕਰੋ ਨਾਲੇ ਗੋਡਿਆਂ ਤੇ ਨਾਲੇ ਲੱਤਾਂ ਤੇ ਨਾਲੇ ਪੈਰਾਂ ਤੇ ਨਾਲੇ ਆਰਾਮ ਮਿਲੂਗਾ ਜਲਦੀ ਠੀਕ ਹੋ ਜਾਣਗੇ ਠੀਕ ਹੈ ਜੀ ਕੋਈ ਨਹੀਂ ਕਿੰਨੇ ਪੈਸੇ ਹੋਗੇ ਉਹ ਕੋਈ ਗੱਲ ਨਹੀਂ ਜੀ ਪੈਸਿਆਂ ਦੀ ਕੀ ਗੱਲ ਹੈ ਮੈਂ ਕਿਹੜਾ ਭੱਜਿਆ ਜਾਣਾ ਕੋਈ ਨਹੀਂ ਲੈ ਲਾਂਗੇ ਪੈਸੇ ਨਹੀਂ ਨਹੀਂ ਜੀ ਹੈ ਨਾ ਤਾਂ ਪਹਿਲਾਂ ਵੀ ਦੇਖਦੇ ਹੋਏ ਇਹ ਕਿਹਾ ਸੀਗਾ ਵੇ ਟੈਸਟ ਕਰਾ ਲਓ ਦਵਾਈ ਲੈ ਲਓ ਫਿਰ ਪੈਸੇ ਆ ਨਹੀਂ ਹੁਣ ਕੀ ਰਬਈ ਪੈਸੇ ਤੇ ਤੈਨੂੰ ਲੈਣੇ ਪੈਣਗੇ ਚਲੋ ਕੋਈ ਗੱਲ ਨਹੀਂ 1500 ਰੁਪਏ ਹੋ ਗਏ ਚਲਾਂ ਐ ਕਰਨੇ ਹਾਂ ਮੈਨੂੰ ਪੈਸੇ ਨਹੀਂ ਆਗੇ ਨਾਲ ਪੁੱਤ ਬੁੱਤ ਚਾਹਵਾ ਨਹੀਂ ਬਣ ਚਾਹ ਨਹੀਂ ਬਣੀ ਮੈਂ ਜਾਣਾਗਾ ਤੁਹਾਨੂੰ ਪਤਾ ਫਿਰ ਮਰੀਜ਼ ਆ ਜਾਂਦਾ ਕੋਈ ਪੈਸੇ ਨਹੀਂ ਆਗੇ ਚਲੋ ਜੀ ਬਾਕੀ ਰਿਪੋਰਟਾਂ ਤੁਸੀਂ ਰੱਖ ਲਓ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਜਲਦੀ ਠੀਕ ਹੋ ਜਾਓਗੇ ਤੁਸੀਂ ਚਲੋ ਠੀਕ ਤੁਹਾਨੂੰ ਠੀਕ ਹੈ ਜੀ ਮੈਂ ਚੱਲ ਅੱਛਾ ਠੀਕ ਹੈ ਜੀ ਸਾਡੇ ਕੋਲ ਤੇ ਗੇਟ ਲਾਇਆ ਨਹੀਂ ਮੇਰੀ ਕੋਈ ਗੱਲ ਨਹੀਂ ਕਿ ਮੈਂ ਲੰਘ ਨੂਗਾ ਲੈ ਚੰਗਾ ਵਿਚਾਰੇ ਨੇ ਇਹਨੇ ਵਧੀਆ ਟੈਸਟ ਕਰਕੇ ਹੁਣ ਦੱਸਿਆ ਪਹਿਲਾਂ ਵਾਲੇ ਡਾਕਟਰ ਨੇ ਤਾਂ ਇਹ ਗੱਲ ਦੱਸੀ ਨਹੀਂ ਵੀ ਖੂਨ ਦਾ ਸਰਕਲ ਰੁਕਿਆ ਹੋਇਆ ਹੈ ਚਲ ਕੇ ਰਾ ਦਵਾਈ ਸਟਾਰਟ ਕਰਦਾ 3 ਮਹੀਨੇ ਦਾ ਕੋਰਸ ਕਿਹਾ ਹੈ ਕੀ ਪਤਾ ਖਾਬਰਾ ਮੈਂ ਠੀਕ ਹੋਈ ਜਾਮ ਓਵਰਫੇਲ ਨੇਹਾ ਕੀ ਕਹਿੰਦਾ ਡਾਕਟਰ ਕੀ ਐ ਰਿਪੋਰਟਾਂ ਚ ਜਿਹੜੇ ਡਾਕਟਰ ਕਹਿੰਦਾ ਨਾ ਆ ਪਾਪੀ ਦੇ ਗੋਡੇ ਤੋਂ ਥੱਲੇ ਥੱਲੇ ਖੂਨ ਦਾ ਸਰਕਲ ਰੁਕ ਗਿਆ ਜਮਾ ਤੇ ਜਿਹੜਾ ਪਹਿਲਾਂ ਡਾਕਟਰ ਦਵਾਈ ਦੇਈ ਜਾਂਦਾ ਸੀਗਾ ਉਹਨੇ ਰਿਪੋਰਟਾਂ ਤਾਂ ਕਰਾਈਆਂ ਨਹੀਂ ਹੈਗੀਆਂ ਐਂ ਦਵਾਈ ਦੇਈ ਗਿਆ ਇਹ ਡਾਕਟਰ ਵਧੀਆ ਦਾ ਇਹ ਰਿਪੋਰਟਾਂ ਕਰਕੇ ਫੇਰ ਹੀ ਦੱਸਿਆ ਦਾ ਇਹਨੇ ਤਾਂ ਜੀ ਸਾਰੇ ਟੈਸਟ ਕਰਾਉਣੇ ਸੀ ਪਹਿਲੇ ਵਾਲਾ ਡਾਕਟਰ ਉਹੀ ਗੱਲਾਂ ਨੇਹਾ ਦੀ ਗੋਲੀਆਂ ਦੇ ਕੇ ਸਾਰ ਦਿੰਦਾ ਸੀ ਤਾਂ ਹੀ ਤਾਂ ਕੋਈ ਅਸਰ ਨਹੀਂ ਸੀ ਹੋ ਰਿਹਾ ਹੌਣ ਕੇ ਰਾਇ ਨੇ ਵਧੀਆ ਦਵਾਈ ਦਿੱਤੀ ਆ ਕਹਿੰਦਾ ਵੀ ਇਹ ਖਾਓ ਤਿੰਨ ਮਹੀਨੇ ਦਾ ਪੂਰ ਸਾ ਤੁਹਾਨੂੰ ਫਰਕ ਪੈ ਜਾਊਗਾ ਚੱਲ ਮੁੰਡਾ ਦਵਾਈ ਟਾਈਮ ਸਿਰ ਖਾਈ ਚੱਲੀ ਕੱਲ ਆਇਆ ਨਾ ਹੋਵੇ ਵੀ ਦਵਾਈ ਖਾਵੇਂ ਨਾ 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 ਐ ਤਾਂ ਵਿਚੇਰਾ ਇੱਥੇ ਨੇੜੇ ਹੀ ਆ ਜਾਂਦਾ ਘਰੇ ਦੇਖ ਜਾਂਦਾ ਹਨ ਕੋਈ ਗੱਲਬਾਤ ਹੋਵੇ ਉਦੋਂ ਹੀ ਆ ਜਾਂਦਾ ਵਿਚੇਰਾ ਦਵਾਈ ਦੇ ਜਾਂਦਾਗਾ ਵਧੀਆ ਨਾਤਾ ਵੱਧ ਪੈਸੇ ਲੈਂਦਾ ਬਾੜਾ ਸਿਆਣਾ ਡਾਕਟਰ ਆ ਕਹਿੰਦੇ ਇਹਨੂੰ ਤਿੰਨ ਸਾਲ ਦਾ ਐਕਸਪੀਰੀਅੰਸ ਆ ਕੋਈ ਕਹਿਸੀ ਉਹ ਗੱਲ ਨਹੀਂ ਹੁੰਦੀ ਪੰਡਾ ਠੀਕ ਹੋਣਾ ਚਾਹੀਦਾ ਨਾਲੇ ਹੁਣ ਮੈਂ ਨਾ ਛੇਤੀ ਇੱਧਰ ਬਦਲੀ ਕਰਾ ਲਊਗਾ। ਮੈਂ ਤਾਂ ਤੁਹਾਨੂੰ ਕਿੱਦੇ ਦੀ ਪਿੱਟਦੀ ਆ। ਤੁਸੀਂ ਤਾਂ ਜੇ ਕੋ ਹਫਤੇ ਚਾਹੁੰਨੇ ਇੱਕ ਦਿਨ ਆਣ ਨਿਓ। ਕਿਰੇ ਇੱਕ ਅੱਧੇ ਦਿਨ ਦੀ ਛੁੱਟੀ ਵੀ ਤਾਂ ਲਈ ਸਕਦੇ ਹੋ ਤੁਸੀਂ। ਸਹੀ ਗੱਲ ਐ ਵੀਰੇ। ਭਾਬੀ ਸਹੀ ਕਹਿੰਦੀ ਹੈਗੀ। ਅਸੀਂ ਦੋਨੇ ਹੀ ਰਹੇ ਗਿਆਂ ਘਰੇ। ਪਤਾ ਕਿੰਨਾ ਬੋਰ ਹੋ ਜਾਂਦੇ ਆ। ਨਾਲੇ ਭਾਬੀ ਵੀ ਬਿਮਾਰ। ਤੁਸੀਂ ਤਿੰਨ ਚਾਰ ਦਿਨ ਦੀ ਛੁੱਟੀ ਲਈ ਲਓ ਹੁਣ। ਮੈਂ ਤਾਂ ਉਹ ਵੀ ਦੇਖ ਦੇਖ ਕੇ ਕੀ ਦੱਸਾਂ ਤੈਨੂੰ। ਮੇਰਾ ਬੁਰਾ ਹਾਲ ਹੋ ਜਾਂਦਾ ਕੱਲੀ ਬੈਠੀ ਦਾ। ਆ ਜਵਾਕੜੀ ਸਿਰ ਪਤਾ ਮੈਂ ਕਿੱਦਾਂ ਵੱਡਾ ਬੋਝ। ਤੁਸੀਂ ਐਂ ਤਾਂ ਸੋਚ ਲਓ। ਇੱਕ ਅੱਧਾ ਦਿਨ ਤਾਂ ਬੰਦਾ ਛੁੱਟੀ ਲੈ ਆ ਹੀ ਸਕਦਾ ਤੁਸੀਂ ਕਹਿ ਸਕਦੇ ਹੋ ਵੀ ਮੇਰੀ ਪਰਸਨਲਿਕ ਘਰ ਦੀ ਪ੍ਰੋਬਲਮ ਆ ਸਹੀ ਗੱਲ ਹੈ ਵੀਰੇ ਭਾਬੀ ਜਮਾ ਸਹੀ ਕਹਿੰਦੀ ਆ ਸਾਡਾ ਦੋਨਾਂ ਦਾ ਘਰੇ ਜਮਾ ਜੀ ਨਹੀਂ ਲੱਗਦਾ ਜੇ ਤੁਸੀਂ ਤਿੰਨ ਚਾਰ ਦਿਨ ਦੀ ਛੁੱਟੀ ਲੈ ਲਓਗੇ ਨਾ ਭਾਬੀ ਦਾ ਵੀਜੀ ਲੱਗ ਜਾਊਗਾ ਸਹੀ ਕਹਿੰਦੀ ਹੈ ਜੀ ਨਹੀਂ ਹਾਂ ਜੇ ਤੁਸੀਂ ਤਿੰਨ ਚਾਰ ਦਿਨ ਦੀ ਛੁੱਟੀ ਲੈ ਲਓ ਤਾਂ ਵਧੀਆ ਰਹੂਗਾ ਹੁਣ ਛੁੱਟੀ ਮਿਲਦੀ ਨਹੀਂ ਯਾਰ ਤੈਨੂੰ ਮੈਂ ਕਿੰਨੇ ਵਾਰ ਤਾਂ ਠਹਿ ਟੁੱਕਿਆ ਹੁਣ ਬਸ ਮੈਂ ਇੱਧਰ ਟ੍ਰਾਂਸਫਰ ਕਰਾਉਣਾ ਵੀ ਜਿਹੜਾ ਸ਼ਾਮ ਦੀ ਸ਼ਾਮ ਘਰੇ ਆ ਸਕਾਂ ਬਸ ਘਰ ਇਹ ਗੱਲ ਤਾਂ ਨਾ ਪਰ ਤੁਸੀਂ ਕਿੱਦੇ ਦੀ ਕਹੀ ਜਾਣੀ ਆ ਤੁਸੀਂ ਉਹਦੇ ਘਰੇ ਆਉਂਗੇ ਜਿੱਦ ਮੈਂ ਮੁੱਕ ਗਈ ਭਾਬੀ ਆ ਕੇ ਬੋਲਦੇ ਨਹੀਂ ਹੈਗੀ ਹੋਰ ਦੱਸ ਮੈਂ ਕੀ ਕਹਾਂ ਤੇਰੇ ਵੀਰੇ ਨੂੰ ਤਾਂ ਜਮਾਂ ਨਹੀਂ ਸ਼ਰਮ ਆਉਂਦੀ ਐਵੇਂ ਵੀ ਨਹੀਂ ਵੀ ਅਗਲੇ ਨੂੰ ਕਹਿ ਸਕੇ ਵੀ ਸਾਡੇ ਘਰੇ ਪ੍ਰੋਬਲਮ ਆ ਮੈਨੂੰ 2-4 ਦਿਨ ਦੀ ਛੁੱਟੀ ਦੇ ਦੋ ਅਗਲਾ ਹਰ ਕੋਈ ਲੈ ਹੀ ਲੈਂਦਾ ਛੁੱਟੀ ਐਡਾ ਕੀ ਕੰਮ ਉੱਥੇ ਰੁਕ ਗਿਆ ਤੁਹਾਡਾ ਤੈਨੂੰ ਪਤਾ ਨਾ ਦਫ਼ਤਰ 'ਚ ਬੰਦੇ ਘੱਟ ਐ ਤੇ ਕੰਮ ਜ਼ਿਆਦਾ ਐ ਮੈਂ ਛੁੱਟੀ ਕਿਵੇਂ ਲੈਣਾ ਯਾਰ ਬਸ ਤੁਹਾਡੇ ਕੋ ਤਾਂ ਨਾ ਆਹੀ ਗੱਲਾਂ ਰਹਿ ਗਈਆਂ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ ਪਰ ਐਂ ਨਹੀਂ ਕਹਿੰਦੇ ਉੱਥੇ ਵੀ ਮੈਂ ਵੀ ਘਰੇ ਜਾ ਆਵਾ ਤੁਸੀਂ ਕਹਿ ਹੀ ਸਕਦੇ ਹੋ ਉਹਨਾਂ ਨੂੰ ਵੀ ਮੇਰੇ ਇੱਕ ਦੋ ਦਿਨ ਦੀ ਛੁੱਟੀ ਦੇ ਦਿਓ ਘਰੇ ਕੰਮ ਆ ਜ਼ਰੂਰੀ ਚਲ ਠੀਕ ਆ ਜਾਨ ਮੈਂ ਨਾਲ ਆਪਣੇ ਯਾਰਾਂ ਦੋਸਤਾਂ ਨੂੰ ਮਿਲਣਾ ਸੀਗਾ ਉਹਨਾਂ ਕੋਲ ਚੱਲਦਾ ਠੀਕ ਆ ਜਾ ਆ ਦੇਖ ਬਸ ਆਹੀ ਗੱਲ ਰਹਿ ਗਈ ਜਿੱਦੇ ਹੱਥ ਤੇ ਚਿੱਕ ਦੇ ਨਾ ਆਉਂਦੇ ਨੇ ਘਰੇ ਤਾਂ ਮੈਂ ਕਹਿੰਨੀ ਬਸ ਰੋਟੀ ਖਾਣ ਆਉਂਦਾ ਦਾ ਬਾਹਰ ਵੱਗ ਜਾਂਦਾ ਦੋਸਤਾਂ ਕੋਲ ਕਦੀ ਇਹਦੇ ਕੋਲ ਖੜ ਗਏ ਕਦੀ ਉਹਦੇ ਕੋਲ ਖੜ ਗਏ ਚਲ ਕੋਈ ਨਹੀਂ ਭਾਬੀ ਅਰੇ ਮੈਨਾਂ ਤਾਂ ਫਿਕਰ ਕਰਾ ਜੇ ਵੀਰ ਨਰਿਆਣਾ ਉਗਣਾ ਰੈਪੂਗਾ ਐਵੇਂ ਮੈਂ ਤਨਾਂ ਨਾ ਕਰ ਦੋਵੇਂ ਕਾਦੀਆਂ ਮੈਂ ਤਾ ਮੈਨੂੰ ਤਾਂ ਹੁੰਦਾ ਕਿ ਤੇਰੇ ਵਿਚਾਈ ਤੇ ਸਾਰੀ ਤੇ ਬੋਝ ਪਿਆਗਾ ਮਾੜਾ ਮੋਟਾ ਇਹ ਵੀ ਦੇਖ ਲਿਆ ਕਰੇ ਕਰੇ ਭਾਬੀ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਆ ਬੋਝ ਵਾਲੀ ਗੱਲ ਨਾ ਕਰਿਆ ਕਰ ਕੋਈ ਬੋਝ ਨਹੀਂ ਹੈਗੀ ਮੇਰੇ ਤੇ ਤੈਨੂੰ ਨਹੀਂ ਲੱਗਦਾ ਨੇਹਾ ਮੈਨੂੰ ਲੱਗਦਾ ਇਸ ਕਰਕੇ ਤੈਨੂੰ ਗੈਣੀ ਆ ਚਲ ਜਾ ਕੋਈ ਨਹੀਂ ਹੁਣ ਤੂੰ ਵੀ ਆਰਾਮ ਕਰ ਲੈ ਟੜਕੇ ਦੀ ਉੱਠ ਜਾਨੀ ਆ ਸਾਰ ਦਿਨ ਕੰਮ ਤੇ ਲੱਗੀ ਰਹਿੰਦੀ ਆ ਜਾ ਪਹਿਲੇ ਕੋਈ ਨਾ ਹੋਰ ਬਣਾ ਲਈ ਫਿਰ ਰੋਟੀ ਜਦੋਂ ਆ ਗਏ ਤੇਰੇ ਬਾਈ ਤੇਰੀ ਕੱਲੀ ਜਾਣੇ ਵੀ ਵਿਚਾਰੀ ਕੀ ਕਰੇ ਨਾਲੇ ਮੈਨੂੰ ਸੁਭਾਲਦੀ ਐ ਨਾਲੇ ਘਰ ਦੇ ਕੰਮ ਧੰਦਾ ਦੇਖਦੀ ਐ ਐਕਸ਼ਨ ਹੁਣ ਤਾਂ ਨੇੜੇ ਆ ਗਿਆ ਉਹਨੂੰ ਤਾਂ ਬੜਾ ਕਹਿੰਦੀ ਸੀ ਮੇਰਾ ਜੀ ਨਹੀਂ ਲੱਗਦਾ ਤੇ ਹੁਣ ਮੇਰੇ ਨੇੜੇ ਵੀ ਨਹੀਂ ਆਉਂਦੀ ਮੇਰਾ ਤਾਂ ਸੱਚੀ ਜੀ ਨਹੀਂ ਲੱਗਦਾ ਨਾਲੇ ਮੈਨੂੰ ਤਾਂ ਹੀ ਨਹੀਂ ਪਤਾ ਮੈਨੂੰ ਇੰਨਾ ਪਿਆਰ ਤੁਹਾਡੇ ਨਾਲ ਕਿਵੇਂ ਹੋ ਗਿਆ ਅੱਛਾ ਤੇ ਆਹਾ ਤੁਹਾਡਾ ਬਰਥਡੇ ਗਿਫਟ ਥੈਂਕ ਯੂ ਯਾਰ ਇਹਨਾ ਸੋਨਾ ਬਰਥਡੇ ਗਿਫਟ ਦੇਣ ਲਈ ਹਮ ਆਪਦੇ ਨੂੰ ਥੈਂਕ ਯੂ ਨੇ ਕਹਿੰਦੇ ਹੁੰਦੇ ਨਾਲੇ ਇਹ ਮੇਰੇ ਪਿਆਰ ਦੀ ਨਿਸ਼ਾਨੀ ਆ ਇਹਨੂੰ ਸਾਹਮਣੇ ਰੱਖਿਓ ਕੋਈ ਸਾਹਮਣੇ ਰੱਖੂੰਗਾ ਸੱਚ ਮੈਂ ਤਾਂ ਤੈਨੂੰ ਆਏ ਕਹਿੰਦਾ ਸੀਗਾ ਯਾਰ ਇੱਕ ਨਵਾਂ ਡਿਜ਼ਾਈਨ ਜਾ ਚੱਲਿਆ ਮੈਨੂੰ ਉਹ ਬਾਲਾ ਪਸੰਦ ਆ ਕੱਲਣਾ ਮੁੰਡੇ ਦੇ ਪਾਸੇ ਦੇਖਿਆ ਸੀਗਾ ਮੈਂ ਓਹੋ ਫਿਰ ਇਸ ਕਿਹੜੀ ਦਿੱਕਤ ਵਾਲੀ ਗੱਲ ਆ ਕੋਈ ਨਹੀਂ ਜਿਹੜਾ ਡਿਜ਼ਾਈਨ ਤੁਸੀਂ ਬਣਵਾਉਣਾ ਉਹ ਬਣਵਾ ਲਿਓ ਐਂ ਕਰਿਓ ਤੁਸੀਂ ਮੈਂ ਤੁਹਾਨੂੰ ਐਡਰੈਸ ਦੇ ਦੂੰਗੀ ਸਨੇਰੇ ਦਾ ਤੁਸੀਂ ਚੇਂਜ ਕਰਵਾ ਲਿਓ ਹਾਂ ਚਲ ਐਂ ਕਰੂੰਗਾ ਮੈਂ ਜਾ ਆਉਂਗਾ ਆ ਉਹਨੂੰ ਦੇਉਂਗਾ ਤੇ ਜਿਹੜਾ ਡਿਜ਼ਾਈਨ ਮੈਨੂੰ ਪਸੰਦ ਆ ਮੈਂ ਬਣਵਾ ਲੇਂਗਾ ਜਿੰਨੇ ਪੈਸੇ ਤੁਹਾਨੂੰ ਚਾਹੀਦੇ ਹੋਏ ਮੈਨੂੰ ਦੱਸ ਦਿਓ ਫਰ ਕੋਈ ਗੱਲ ਨਹੀਂ ਤੂੰ ਪੈਸੇ ਦੀ ਅੱਗੇ ਕਦੇ ਕਮੀ ਆਉਂਦੀ ਈ ਮੈਨੂੰ ਤੇ ਤੂੰ ਨਹੀਂ ਠੀਕਾ ਮੇਰੇ ਨਾਲ ਜਾਣਾ ਤੇ ਐਵੇਂ ਨਾ ਬਾਜ਼ਾਰ ਚ ਆਇਆ ਕਰ ਯਾਰ ਬਾਲੋ ਨਹੀਂ ਜਾਂਦੀ ਗੁਰੂ ਹੋਰ ਕੁਝ ਤੇ ਮੈਂ ਤਾਂ ਤੁਹਾਨੂੰ ਕਹਿੰਦਾ ਸੀ ਹੂੰ ਮਿਲ ਜੇ ਕਦੇ ਜਿੱਥੇ ਕੋਈ ਨਾ ਹੋਵੇ ਮੈਂ ਕਿਹੜਾ ਮਨਾਂ ਕੀਤਾ ਅੱਛਾ ਇੰਨਾ ਚ ਕੀ ਨਾ ਮੇਰੇ ਤੇ ਯਕੀਨ ਤਾਂ ਬਹੁਤ ਆ ਅੱਛਾ ਚਲ ਕੋਈ ਗੱਲ ਨਹੀਂ ਫਿਰ ਮਿਲਦੇ ਆਪਾਂ ਕਿਸੇ ਦਿਨ ਤੇ ਆਖਾ ਮੈਂ ਬਦਲਾ ਲੀਊਂਗਾ ਠੀਕ ਹੈ ਤੇ ਮੈਨੂੰ ਪਿਆਰ ਕਰਨਾ ਛੱਡੀ ਇਹ ਤਾਂ ਮੈਂ ਕੰਧਾਂ 'ਚ ਟੱਕਰਾ ਮਾਰ ਮਾਰ ਕੇ ਲੈ ਮੈਂ ਪਿਆਰ ਕਰਨਾ ਕਿਉਂ ਛੱਡੂਗੀ ਤੁਹਾਨੂੰ ਯਕੀਨ ਨਹੀਂ ਮੇਰੇ ਤੇ ਬਸ ਠੀਕ ਹੈ ਯਕੀਨਤਾ ਬਥੇਰਾ ਤੇਰੇ ਤੇ ਤੇ ਹਾਂ ਸੱਚ ਤੇਰਾ ਵੀ ਬਰਥਡੇ ਆਉਂਦਾ ਕੀ ਚਾਹੀਦਾ ਤੈਨੂੰ ਦੱਸ ਉਹੀ ਚੀਜ਼ ਲਿਆਵਾਂ ਮੈਨੂੰ ਤਾਂ ਚਾਂਦਰਾ ਚਾਹੀਦੀ ਹਾਂ ਸੱਚ ਤੇਰੇ ਪੈਰ ਵੀ ਸੁਨਿਆ ਕੋਈ ਗੱਲ ਨਹੀਂ ਸੋਨੇ ਦੀ ਆੜਵਾਦਾ ਕਿ ਚਾਂਦੀ ਦੀਆਂ ਨਾ ਚਾਂਦੀ ਦੀਆਂ ਠੀਕਾ ਚਲ ਕੋਈ ਗੱਲ ਨਹੀਂ ਤੇਰੀਆਂ ਚਾਂਦੀ ਦੇ ਝਾਂਜਰਾਂ ਤੈਨੂੰ ਮਿਲ ਜਾਣਗੀਆਂ ਤੇ ਚੱਲੀ ਆਪਾਂ ਫਿਰ ਹਾਂਜੀ ਅੱਛਾ ਨਾ ਕਰਦੀਆਂਗਾ ਨਾ ਮੇਰੇ ਮੈਸੇਜ ਦਾ ਰਿਪਲਾਈ ਕਰਦਾ ਨਾ ਮੇਰਾ ਫੋਨ ਚੱਕਦਾ ਹੈ ਹੈਲੋ ਹਾਂ ਨਾ ਕੀ ਹੋ ਗਿਆ ਤੈਨੂੰ ਨਾ ਤੂੰ ਮੇਰੇ ਮੈਸੇਜ ਦਾ ਰਿਪਲਾਈ ਕਰਦਾਗਾ ਨਾ ਤੂੰ ਮੇਰਾ ਫੋਨ ਚੱਕਦਾ ਓ ਯਾਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਮੈਂ ਕਿਹਦੇ ਕਿਹਦੇ ਮੈਸੇਜ ਦਾ ਰਿਪਲਾਈ ਕਰਦਾ ਫਿਰਾਂ ਕਿਹਦੇ ਕਿਹਦੇ ਮੈਸੇਜ ਦਾ ਕੀ ਮਤਲਬ ਆ ਐਨੇ ਕਿੰਨੇ ਕਿ ਮੈਸੇਜ ਆਉਂਦੇ ਨੇ ਹੈ ਨਾਲੇ ਮੈਂ ਤੇਰੇ ਲਈ ਜ਼ਰੂਰੀ ਨਹੀਂ ਹੈਗੀ ਮੈਂ ਤਾਂ ਤੇਰਾ ਦਿਲੋਂ ਕੀਤਾ ਸੀ ਪਰ ਤੂੰ ਤੂੰ ਤਾਂ ਮੈਨੂੰ ਇਗਨੋਰ ਹੀ ਕਰੀ ਜਾਣਾ ਓ ਯਾਰ ਮੈਨੂੰ ਇਹੋ ਜਿਹਾ ਕੁਝ ਪਸੰਦ ਨਹੀਂ ਇਹੋ ਜੀਆਂ ਗੱਲਾਂ ਜਿਹਾ ਨਾ ਕਰਿਆ ਕਰ ਮੇਰੇ ਨਾਲ ਕਿਉਂ ਉਹ ਟਾਈਮ ਭੁੱਲ ਗਿਆ ਜਦੋਂ ਮੇਰੀਆਂ ਸੋਹਾਂ ਖਾਂਦਾ ਹੁੰਦਾ ਸੀ ਮੈਨੂੰ ਕਹਿੰਦਾ ਹੁੰਦਾ ਸੀ ਮੈਂ ਤੈਨੂੰ ਬਹੁਤ ਪਿਆਰ ਕਰਦਾ ਮੈਂ ਤੈਨੂੰ ਕਦੇ ਨਹੀਂ ਛੱਡਦਾ ਉਹ ਯਾਰ ਜਦੋਂ ਕਰਦੇ ਸੀ ਉਹ ਉਹ ਗੱਲਾਂ ਸੀ ਠੀਕ ਆ ਨਾ ਨਾ ਤਾਂ ਮੇਰੇ ਕੋਲ ਹੁਣ ਟਾਈਮ ਆ ਚੱਲ ਚੰਗਾ ਕੋਈ ਕਸਟਮਰ ਆਗਾ ਫਿਰ ਕਰਦਾ ਫੋਨ ਲੈ ਫੋਨ ਹੀ ਕੱਟਤਾ ਹਨ ਮੂਲ ਮੈਂ ਤਾਂ ਤੈਨੂੰ ਦਿਲੋਂ ਕੀਤਾ ਸੀ ਪਰ ਮੈਨੂੰ ਨਹੀਂ ਪਤਾ ਸੀ ਤੂੰ ਮੇਰੇ ਨਾਲ ਐ ਕਰੇਂਗਾ ਤੂੰ ਚੰਗੀ ਨਹੀਂ ਕੀਤੀ ਮੇਰੇ ਨਾਲ ਜਿਹਨੇ ਫੋਨ ਕੀਤਾ ਰਿਹਾ ਚੱਕ ਵੀ ਹਾਂ ਹਲੋ ਹਲੋ ਕਿਵੇਂ ਐ ਨਹੀਂ ਹਾਂ ਮੈਂ ਤਾਂ ਠੀਕ ਹਾਂ ਯਾਰ ਨਾ ਮੈਨੂੰ ਪੈਸੇ ਨਹੀਂ ਬਾਲੀ ਲੋੜ ਸੀ ਤੇ ਤੂੰ ਮੈਨੂੰ ਦੇ ਦੇ ਪੈਸੇ ਥੋੜੇ ਜੇ ਹਾਂ ਹਾਂ ਕੋਈ ਨਹੀਂ ਮੈਂ ਕਿਹੜਾ ਤੈਨੂੰ ਪਹਿਲਾਂ ਕਦੇ ਜਵਾਬ ਦਿੱਤਾ ਸੀ ਬਸ ਠੀਕ ਹੈ ਤੇ ਕਿੱਥੇ ਮਿਲਾਂਗੀ ਆਪਾਂ ਉਹੀ ਮੋਟਰ ਤੇ ਮਿਲਦੇ ਹਾਂ ਬਸ ਠੀਕ ਹੈ ਤੂੰ ਐ ਕਰ ਫਿਰ ਜਲਦੀ ਆ ਜਾ ਹਾਂ ਹਾਂ ਆਗੀ ਬੱਸ ਹਾਂ ਠੀਕ ਹੈ ਠੀਕ ਚੱਲ ਬੋਤਲ ਆਗੀ ਮੋਟਰ ਤੇ ਹੋ ਹੋਰ ਦੱਸੋ ਠੀਕ ਠਾਕ ਹੋ ਤੁਸੀਂ ਲਿਆਓ ਪਹਿਲਾਂ ਆਪਾਂ ਕੋਲ ਡਰਿੰਕ ਹੀ ਬੀ ਲਏ ਫੇਰ ਗੱਲ ਕਰਦੇ ਹਾਂ ਤੁਸੀਂ ਵੀ ਚੱਕ ਲਓ ਹਾਂਜੀ ਹਾਂਜੀ ਪੀ ਲੈਨੇ ਆ ਨਾਲੇ ਮੈਂ ਬਹੁਤ ਵਧੀਆ ਨਾਲੇ ਅੱਜ ਮੇਰੀ ਕਿਵੇਂ ਯਾਦ ਆ ਗਈ ਉਹ ਜਾਤ ਤਾਂ ਤੁਹਾਡੀ ਰੋਜ਼ ਹੀ ਹੁੰਦੀ ਆ ਪਹਿਲਾਂ ਤੁਸੀਂ ਐਂ ਦੱਸੋ ਪੈਸੇ ਲੈ ਆਏ ਹਾਂਜੀ ਪੈਸੇ ਤਾਂ ਮੈਂ ਲੈ ਆਈ ਤੁਸੀਂ ਤਾਂ ਭਾਵੇਂ ਮੇਰੀ ਜਾਨ ਮੰਗ ਲਓ ਹੋ ਗਈ ਹਾਜ਼ਰ ਅੱਛਾ ਜੀ ਇਹ ਨਾ ਕੀ ਹੋ ਗਿਆ ਹਾਂ ਕੀ ਕਹੇ ਦੇਚ ਡਾਕਟਰ ਸਾਹਿਬ ਤੁਹਾਨੂੰ ਕੀ ਲੱਗਦਾ ਸੀ ਕਿ ਤੁਸੀਂ ਮੇਰੇ ਜਜ਼ਮਾਤਾਂ ਨਾਲ ਖੇਡ ਕੇ ਮੈਨੂੰ ਪਿਆਰ ਦੇ ਜਾਲ 'ਚ ਫਸਾ ਕੇ ਮੈਨੂੰ ਛੱਡ ਦੋਗੇ ਤੇ ਇਹ ਕਹਿ ਕੇ ਪੱਲਾ ਛਾੜ ਦੋਗੇ ਕਿ ਮੇਰੇ ਕੋਲ ਤਾਂ ਟਾਈਮ ਹੀ ਨਹੀਂ ਮੈਨੂੰ ਇਹ ਸਭ ਪਸੰਦ ਨਹੀਂ ਨੀਹਾ ਮੈਂ ਮੈਂ ਤੈਨੂੰ ਹੁਣ ਵੀ ਬਹੁਤ ਪਿਆਰ ਕਰਦਾ ਹਾਂ બસ ਟੱਕਰ ਸਾਬਸ ਸੋ ਤਾਂ ਕਿਸੇ ਸੀ ਉਹ ਤਾਂ ਮੈਸੇਜ ਤੇ ਮੈਂ ਹੁਣ ਛੋਟੀ ਨਹੀਂ ਰਹੀ ਮੈਂ ਤੁਮੇ ਨੂੰ ਪਿਆਰ ਕਰਦੀ ਆ ਨੀਹਾ ਪਿਆਰ ਪਿਆਰ ਕਰਦੀ ਸੀ ਤੇ ਹੁਣ ਪਿਆਰ ਕਰਦੀ ਮੇਰੀ ਚੁੱਤੀ ਤੇ ਨਾਲੇ ਮੈਂ ਜਿਹਨੂੰ ਪਿਆਰ ਕਰਦੀ ਆ ਨਾ ਉਹ ਤੇਸ ਤੋਂ ਕਰਦੀ ਆ ਕਿ ਜੇ ਕੋਈ ਮੇਰੇ ਤੋਂ ਦੋ ਕਦਮ ਪਿੱਛੇ ਹਟਦਾ ਨਾ ਤਾਂ ਮੈਂ ਉਹਨੂੰ ਚਾਰ ਕਦਮ ਪਿੱਛੇ ਹਟਦੀ ਆ ਮੈਨੂੰ ਨਾ ਤੂੰ ਉਹ ਮੈਂ ਨਾ ਚੰਗੇ ਨਹੀਂ ਕੀਤੀ ਮੈਂ ਜਜ਼ਬਾਤਾਂ ਨਾਲ ਖੇਡ ਕੇ ਤੇਰਾ ਤਾਂ ਮੈਂ ਦਿਲ ਤੋਂ ਕੀਤਾ ਸੀ ਤੇ ਤੂੰ ਤੂੰ ਮੇਰੇ ਨਾਲ ਖੇਡਦਾ ਰਿਹਾ ਤੇਰੇ ਨਾਲ ਪਿਆਰ ਕਰਕੇ ਨਾ ਮੈਂ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕੀਤੀ ਆ ਕਿ ਅੱਜ ਅੱਜ ਮੈਂ ਤੇਰੇ ਨਾਲ ਨਫ਼ਰਤ ਵੀ ਮੁਕਾ ਕੇ ਚੱਲੀ ਆ ਤੇ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ